ਕੁੱਤੇ ਨੂੰ ਘੁਮਾਉਣ ਵਾਸਤੇ ਲੈਣ ਗਏ ਇੱਕ ਨੌਜਵਾਨ ਨੂੰ ਗਲੀ ਵਿੱਚ ਰਹਿਣ ਵਾਲੇ ਇੱਕ ਲੜਕੇ ਵੱਲੋਂ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸ ਦੀ ਮਾਂ ਨੇ ਕਿਹਾ ਕਿ ਉਸ ਦਾ ਮੁੰਡਾ ਕੁੱਤੇ ਨੂੰ ਘੁਮਾਉਣ ਵਾਸਤੇ ਲੈ ਕੇ ਗਿਆ ਸੀ ਕਿ ਨੌਜਵਾਨ ਨੇ ਉਸ ਨਾਲ ਲੜਾਈ ਕੀਤੀ। ਥਾਣਾ ਮੋਹਕਮਪੁਰਾ ਦੀ ਪੁਲਿਸ ਦੇ ਐਸਆਈ ਨੇ ਕਿਹਾ ਕਿ ਇਸ ਸਬੰਧ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕੱਲ੍ਹ ਮੇਰਾ ਬੱਚਾ ਡੋਗੀ ਨੂੰ ਘੁਮਾਉਣ ਗਿਆ, ਕਦੀ ਉਹ ਜਾਂਦਾ ਵੀ ਨਹੀਂ ਤੇ ਬਸ ਉਹ ਲੜਕੇ ਨੇ ਗਾਲ ਗਲੋਚ ਕੀਤੀ ਹੈ, ਬਸ ਇੰਨੀ ਗੱਲ ਤੋਂ ਲੜਾਈ ਹੋ ਗਈ ਉਹਦੀ। ਉਹਨੇ ਇੱਕਦਮ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਜਾੜ ਬੀਆਬਾਨ ਇਲਾਕਾ ਹੈਗਾ ਸੀ ਬੈਕ ਸਾਈਡ 'ਤੇ, ਉਹਨੇ ਉਹਨੂੰ ਡੰਡੇ ਡੁੰਡੇ ਪਹਿਲੇ ਮਾਰੇ, ਉੱਪਰੋਂ ਪਿੱਛੋਂ ਉਹਦੀ ਫੈਮਿਲੀ ਬੋਲਣਾ ਸ਼ੁਰੂ ਹੋ ਗਈ ਹੈ ਕਿ ਇਹਨੂੰ ਲੰਮੇ ਪਾ ਦਿਓ, ਇਹਦੀ ਲੱਤ ਕੁੱਟ ਦਿਓ, ਕਿਉਂਕਿ ਮੌਕੇ 'ਤੇ ਮੈਂ ਤਾਂ ਕੋਈ ਸੀ ਨਹੀਂ, ਉਹਨਾਂ ਦੀ ਫੈਮਿਲੀ ਸੀ। ਤੇ ਉਹਨੇ ਉਹਦੀ ਲੱਤ ਦੇ ਵਿੱਚ ਲੱਤ ਫਸਾ ਕੇ ਤੇ ਉਹਨੂੰ ਸੁੱਟ ਦਿੱਤਾ। ਬੇਟੇ ਮੇਰੇ ਦੀ ਲੱਤ ਤੋੜ ਦਿੱਤੀ, ਗੋਡਾ ਟੁੱਟ ਗਿਆ ਉਹਦਾ। ਤੇ ਇਹਦੀ ਮੰਗ ਇਹੋ ਹੀ ਹੈ ਕਿ ਇਸ ਮਸਲੇ ਨੂੰ ਆਰਾਮ ਨਾਲ ਦੇਖ ਕੇ ਸੁਲਝਾਇਆ ਜਾਏ। ਜਿਹੜਾ ਹੁਣ ਮੇਰੇ ਬੱਚੇ ਦਾ ਤਿੰਨ ਮਹੀਨੇ ਦਾ ਕੰਮ ਵੀ ਖਤਮ ਹੋਇਆ, ਸਭ ਕੁਛ ਖਤਮ ਹੋਇਆ, ਮੇਰਾ ਬੱਚਾ ਤਾਂ ਮੰਜੇ 'ਤੇ ਪੈ ਗਿਆ।
ਇਹ ਰਿਸ਼ਵਤ ਮਹਾਜਨ ਜਿਹੜਾ ਜੀ, ਇਹ ਸ਼ਾਮ ਦੇ ਟਾਈਮ ਸੱਤ ਅੱਠ ਵਜੇ ਲੈ ਕੇ ਕੁੱਤਾ ਲੈ ਕੇ ਘੁੰਮ ਰਿਹਾ ਸੀ ਤੇ ਜੋ ਕੁੱਤੇ ਨੇ ਉੱਥੇ ਰੇਤਾ ਦੇ ਲੈਟਰਿੰਗ ਕਰਤੀ ਤੇ ਉਹ ਲਾਗੇ ਸੁਰਿੰਦਰ ਸਿੰਘ ਦਾ ਮਕਾਨ ਬਣ ਰਿਹਾ ਸੀ। ਇਸੇ ਦੌਰਾਨ ਇਹਨਾਂ ਦਾ ਆਪਸੀ ਝਗੜਾ ਹੋ ਗਿਆ। ਦੋ ਹਜ਼ਾਰ ਰਿਸ਼ਵਤ ਮਹਾਜਨ ਦੇ ਗੋਡਾ ਫ੍ਰੈਕਚਰ ਹੋ ਗਿਆ, ਜਿਸ ਨੂੰ ਗੁਰ ਅਹ ਹਰਗੁਣ ਹਸਪੀਟਲ ਦਾਖਲ ਕਰਵਾਇਆ ਗਿਆ ਤੇ ਜੋ ਅਜੇ ਬਿਆਨ ਦੇਣ ਦੇ ਫਿੱਟ ਨਹੀਂਗਾ, ਜਿਹਦੇ ਬਿਆਨ ਦਿੱਤੇ ਉਹਦੇ ਬਣਦੀ ਕਾਰਵਾਈ, ਦੋਸ਼ੀ ਨੂੰ ਪਕੜ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦੋਸ਼ੀ ਦਾ ਨਾਂ ਕਹਿਣ ਦੇ ਮੁਤਾਬਕ ਸੁਰਿੰਦਰ ਸਿੰਘ ਦੱਸਿਆ ਜਾਂਦਾ ਜੀ। ਅਜੇ ਨਹੀਂ ਉਹਦੇ ਕਲੀਅਰ ਬਾਰੇ ਨਹੀਂ ਪਤਾ, ਜੋ ਵੀ ਕਲੀਅਰ ਹੋਊਗਾ ਉਹਨੂੰ ਪਕੜ ਕੇ ਉਹਦੀ ਬਣਦੀ ਮਹਿਕਮਾ ਕਾਰਵਾਈ ਕਰਤੀ ਜਾਊਗੀ।